ਡਾਕਟਰ ਸਾਹਿਬ, ਕੀ ਮੈਟਰ ਸੀ ਜਿਹੜਾ ਇੱਕ ਕਾਈਟ ਦੇ ਪਤੰਗ ਨੇ ਡੋਰ ਕੱਟਿਆ ਪੇਸ਼ੈਂਟ ਸੀ?
ਸਰ, ਸਾਡੇ ਕੋਲ ਥੋੜ੍ਹੀ ਦੇਰ ਪਹਿਲਾਂ ਪੇਸ਼ੈਂਟ ਆਇਆ ਸੀਗਾ, ਜਿਹਨਾਂ ਦਾ ਨਾਮ ਸੀਗਾ ਜੋਰਾਵਰ ਸਿੰਘ, ਸਾਹਿਬਪੁਰੇ ਪਿੰਡ ਤੋਂ ਸੀਗੇ। ਸਰ, ਉਹ ਸਮਾਧੀ ਰੋਡ ਤੋਂ ਰੇਲਵੇ ਓਵਰ ਬ੍ਰਿਜ ਹੈਗਾ, ਅੰਡਰ ਬ੍ਰਿਜ ਹੈਗਾ, ਉੱਥੇ ਜਾ ਰਹੇ ਸੀ। ਉਹਨਾਂ ਦੇ ਕੱਟ ਲੱਗ ਗਿਆ ਸੀ ਡੋਰ ਦੇ ਨਾਲ। ਉਹ ਡੋਰ ਕਿਤੇ ਫਸੀ ਹੋਊਗੀ ਤੇ ਉਹਨਾਂ ਦੇ ਕਾਫੀ ਬੜਾ ਕੱਟ ਲੱਗ ਗਿਆ ਸੀਗਾ ਗਰਦਨ 'ਤੇ ਅੱਗੇ ਵਾਲੇ ਪਾਸੇ।
ਕਿੰਨੇ ਸਟਿਚਸ ਵਗੈਰਾ ਲੱਗੇ ਆ?
ਸਰ, ਉਹ 10 ਤੋਂ 12 ਸਟਿਚ ਲੱਗੇ ਨੇ, ਕਾਫੀ ਬਲੀਡ ਕਰ ਰਿਹਾ ਸੀਗਾ ਅਤੇ ਆਪਾਂ ਉਹਨਾਂ ਦੇ ਸਟਿਚ ਲਗਾ ਕੇ ਅੱਗੇ ਉਹਨਾਂ ਨੂੰ ਰੈਫਰ ਕਰਤਾ ਸੀ, ਕਿਉਂਕਿ ਬਲੀਡਿੰਗ ਨਹੀਂ ਬੰਦ ਹੋ ਰਹੀ ਸੀ ਉਹਨਾਂ ਦੀ, ਕੱਟ ਸੀਗਾ ਕਾਫੀ ਡੀਪ ਸਰ।
ਤੇ ਸਰ, ਅੱਗੇ ਬੋਨਸ ਵਗੈਰਾ ਜਿਹੜੀਆਂ ਅੰਦਰ ਦੀਆਂ, ਉਹ ਠੀਕ ਸੀ ਉਹਨਾਂ ਦੀਆਂ?
ਹਾਂਜੀ ਸਰ, ਬੋਨਸ ਵਗੈਰਾ ਤੱਕ ਹਾਲੇ ਪਹੁੰਚ ਨਹੀਂ ਸੀ, ਮਸਲ ਡੀਪ ਹੀ ਸੀਗਾ, ਮਸਲ ਤੱਕ ਸੀਗਾ, ਪਰ ਬਲੀਡਿੰਗ ਕਾਫੀ ਹੋ ਰਹੀ ਸੀ, ਜਿਵੇਂ ਲੱਗ ਰਿਹਾ ਸੀ ਵੀ ਜਿਵੇਂ ਕੋਈ ਉਹਨਾਂ ਦੀ ਕੋਈ ਆਰਟਰੀ ਵਗੈਰਾ ਕੱਟੀ ਗਈ ਹੋਵੇ, ਵੈਸਲ ਕੱਟਿਆ ਗਿਆ ਹੋਵੇ।
ਤੇ ਡਾਕਟਰ ਸਾਹਿਬ, ਇੱਕ ਚੀਜ਼ ਇਹ ਵੀ ਦੇਖਣਾ ਕਿ ਉਹ ਬੰਦਾ ਜਿਹੜਾ ਹੈਗਾ ਸੀ, ਉਹ ਹੈਂਡੀਕੈਪ ਸੀ ਬੰਦਾ ਉਹ?
ਹਾਂਜੀ, ਉਹਨਾਂ ਦੀ ਹੈਂਡੀਕੈਪ ਸੀ ਕਿ ਉਹਨਾਂ ਦੀ ਰਾਈਟ ਆਰਮ ਨਹੀਂ ਸੀਗੀ, ਫੋਰ ਆਰਮ ਨਹੀਂ ਸੀਗੀ।
ਤੇ ਕੁਛ ਪਤਾ ਸੀ ਤੁਹਾਨੂੰ ਕਿਸ ਚੀਜ਼ ਵਹੀਕਲ 'ਤੇ ਜਾ ਰਹੇ ਸੀ ਇਹ?
ਸਰ, ਉਹ ਦੱਸ ਰਹੇ ਸੀ ਬਾਈਕ 'ਤੇ ਜਾ ਰਹੇ ਸੀਗੇ ਜੀ, ਡਿਊਟੀ ਤੋਂ ਆ ਰਹੇ ਸੀਗੇ, ਕਿਤੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਆਪਣੇ ਘਰ ਵਾਪਸ ਜਾ ਰਹੇ ਸੀ ਡਿਊਟੀ ਤੋਂ।
ਤੇ ਡਾਕਟਰ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਜਿਹੜੀ ਇਹੋ ਜਿਹੇ ਡੋਰਾਂ ਨੇ ਲੋਕਾਂ ਦੇ ਉੱਤੇ ਜੇ ਜੀਵ ਜੰਤੂ?
ਦੇਖੋ ਸਰ, ਇਹ ਇੱਦਾਂ ਹੈ ਨਾ ਵੀ ਦੇਖੋ ਹੁਣ ਤਾਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਵੀ ਬਸੰਤ ਪੰਚਮੀ ਨਿਕਲ ਚੁੱਕੀ ਹੈ, ਉਦੋਂ ਪਤੰਗ ਉਡਾਏ ਸੀਗੇ। ਤੁਸੀਂ ਇਹ ਦੇਖਣ ਵਾਲੀ ਗੱਲ ਹੈ ਵੀ ਉਹਦੀ ਡੋਰ ਹੈ ਉਦੋਂ ਦੀ ਉਡਾਈ ਹਾਲੇ ਤੱਕ ਵੀ ਉਹ ਇੱਦਾਂ ਦੀ ਇੱਦਾਂ ਹੀ ਉਹਦੀ ਸਟਰੈਂਥ ਪੂਰੀ ਪਈ ਹੈ। ਮੀਨਸ ਕਿ ਕਿੰਨੀ ਕੁ ਡੇਂਜਰਸ ਆ ਵੀ ਕਿੰਨੇ ਮਹੀਨੇ ਬਾਅਦ ਵੀ ਉਹ ਗਲੀ ਨਹੀਂ ਹੈਗੀ, ਬਿਲਕੁਲ ਪ੍ਰੋਪਰ ਉਹਦੀ ਸਟਰੈਂਥ ਹੈਗੀ ਆ, ਮਤਲਬ ਉਹ ਹਾਲੇ ਵੀ ਇੰਨੀ ਜ਼ਿਆਦਾ ਇੰਜਰੀ ਲੋਕਾਂ ਨੂੰ ਕਰ ਸਕਦੀ ਹੈ। ਅਤੇ ਬੈਟਰ ਇਹ ਹੈ ਕਿ ਆਪਾਂ ਇਹਨੂੰ ਨਾ ਹੀ ਯੂਜ਼ ਕਰੀਏ ਤਾਂ ਬਹੁਤ ਵਧੀਆ ਗੱਲ ਆ ਆਪਣੇ ਵਾਸਤੇ, ਤਾਂ ਕਿ ਲੋਕਾਂ ਨੂੰ ਵੀ ਠੀਕ ਰਹੇ, ਜਿਹੜੇ ਆਪਣੇ ਬਰਡ ਨੇ, ਪੰਛੀ ਨੇ, ਉਹ ਵੀ ਠੀਕ ਰਹਿਣ, ਇਨਸਾਨ ਵੀ ਠੀਕ ਰਹੇ। ਜੇ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਤਾਂ ਹੀ ਸਰ ਹੋਊਗਾ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ।
ਸ਼ਾਹਪੁਰ ਤੋਂ।
ਹਾਂਜੀ।
ਸਰ, ਕੀ ਘਟਨਾ ਹੋਈ ਸੀ ਅੱਜ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੋਬ ਕਰਦੇ ਨੇ ਇਹ।
ਜੀ।
ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ 'ਤੇ ਆਏ, ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ 'ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਬ੍ਰਿਜ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ ਨਵਾਂ ਬਣਿਆ।
ਜਿਹੜਾ ਰਤਨ ਏਰੀਆ ਦਾ।
ਹਾਂ, ਉੱਥੋਂ ਵੜਨ ਲੱਗੇ, ਇਹਨਾਂ ਦੇ ਡੋਰ ਚੈਨਾ ਫਸ ਗਈ ਗਲ ਦੇ ਵਿੱਚ।
ਅੱਛਾ ਜੀ।
ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਦਾ ਇੱਥੋਂ ਕਟਿੰਗ ਹੋ ਗਈ। ਉਹ ਪਰਮਾਤਮਾ ਨੇ ਬਚਾਅ ਕਰਤਾ ਇਹਨਾਂ ਦਾ। ਫਿਰ ਅਸੀਂ ਹਸਪਤਾਲ ਲੈ ਕੇ ਗਏ ਇਹਨਾਂ ਨੂੰ, ਟਰੀਟਮੈਂਟ ਕਰਾਇਆ। ਪਰ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ, ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ, SDM ਸਾਹਿਬ ਨੂੰ, ਸਾਰਿਆਂ ਨੂੰ ਵੀ ਇਹ ਪਾਬੰਦੀ ਲਾਈ ਜਾਵੇ। ਬਸੰਤ ਪੰਚਮੀ ਤੋਂ ਪਹਿਲਾਂ ਪਹਿਲਾਂ ਇਹ 'ਤੇ ਪਾਬੰਦੀ ਲਾਈ ਜਾਵੇ। ਇਹ 'ਤੇ ਜਾਨਵਰ ਦਾ ਨੁਕਸਾਨ ਹੁੰਦਾ, ਸਾਰਿਆਂ ਦਾ ਨੁਕਸਾਨ ਹੁੰਦਾ। ਇਹ ਬਹੁਤ ਵੱਡੀ ਘਟਨਾ ਵਾਪਰੀ ਹੈ, ਇਹ 'ਤੇ ਪਾਬੰਦੀ ਲਾਈ ਜਾਵੇ।
ਅਤੇ ਕਾਹਤੇ ਸੀ ਸਰ ਇਹ?
ਇਹ ਬਾਈਕ 'ਤੇ ਸੀਗਾ ਜੀ, ਮੋਟਰਸਾਈਕਲ 'ਤੇ।
ਇਕੱਲੇ ਹੀ ਸੀ ਇਹ?
ਹਾਂਜੀ, ਇਕੱਲਾ ਹੀ ਸੀਗਾ।
ਅਤੇ ਫਿਰ ਉੱਥੇ ਰਾਹਗੀਰਾਂ ਨੇ ਇਹਨੂੰ ਲੈ ਕੇ ਆਂਦਾ ਕਿੱਦਾਂ?
ਉੱਥੇ ਮੇਰੇ ਕੋਲ ਆਏ, ਮੇਰੀ ਸ਼ੋਪ ਹੈ ਜੀ ਸਮਾਧੀ ਰੋਡ 'ਤੇ।
ਅੱਛਾ ਜੀ।
ਮੈਨੂੰ ਕਹਿੰਦੇ ਆਪਾਂ ਦਵਾਈ ਲੈ ਕੇ ਆਉਣੀ ਹੈ ਵੀ ਜ਼ਿਆਦਾ ਹੋ ਗਈ ਪ੍ਰੋਬਲਮ। ਹਾਂ, ਫਿਰ ਮੈਂ ਇਹਨਾਂ ਨੂੰ ਗੱਡੀ 'ਚ ਲੈ ਗਿਆ।
ਅਤੇ ਬਲੀਡਿੰਗ ਵਗੈਰਾ ਉੱਥੇ ਹੋ ਰਹੀ ਸੀ ਇਹਨਾਂ ਦੇ?
ਹਾਂ, ਬਲੀਡਿੰਗ ਹੋ ਰਹੀ ਸੀ, ਇਹਨਾਂ ਨੇ ਰੁਮਾਲ ਬੰਨ੍ਹਿਆ ਜੀ ਫਿਰ ਉੱਥੇ।
ਅਤੇ ਫਿਰ ਅਸੀਂ ਕਿਹੜੇ ਹੋਸਪਿਟਲ ਲੈ ਗਏ ਸੀ ਇਹਨੂੰ?
ਅਸੀਂ ਇਹਨਾਂ ਨੂੰ ਸਰਕਾਰੀ ਹਸਪਤਾਲ ਲੈ ਕੇ ਗਏ ਜੀ।
ਅੱਛਾ ਜੀ। ਅਤੇ ਉੱਥੇ ਸਟਿਚਸ ਵਗੈਰਾ ਦੇ?
ਹਾਂਜੀ ਹਾਂਜੀ, ਉਹਨਾਂ ਨੇ ਸਟਿਚ ਵਗੈਰਾ ਕਰਤੀ ਸੀ ਉੱਥੇ। ਫਿਰ ਜ਼ਿਆਦਾ ਪ੍ਰੋਬਲਮ ਆਈ, ਉਹਨਾਂ ਨੇ ਉਹ ਕਰਤਾ, ਕਹਿੰਦੇ ਵੀ ਦੂਸਰੇ ਡਾਕਟਰ ਸਾਹਿਬ ਨੂੰ ਦਿਖਾਓ।
ਤੁਹਾਨੂੰ ਲੱਗਦਾ ਸੀ ਵੀ ਜੇ ਕੱਲ੍ਹ ਨੂੰ ਇਹ ਡੋਰ ਜ਼ਿਆਦਾ ਕਿਤੇ ਹੋ ਜਾਂਦੀ ਇਹਨਾਂ ਦੀ ਜਾਨ?
ਹਾਂਜੀ, ਜੇ ਕੋਈ ਇਹ ਤਾਂ ਬਹੁਤ ਇਹਨਾਂ ਨੂੰ ਪ੍ਰੋਬਲਮ ਹੋ ਜਾਣੀ ਸੀ, ਇਹ ਬਹੁਤ ਨੁਕਸਾਨ ਵਾਲੀ ਗੱਲ ਹੈ।
ਹੂੰ।
ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਹੋਊਗੀ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਦੇ ਪਾਬੰਦੀ ਲਾਈ ਜਾਵੇ, ਜਿਹੜੇ ਡੋਰ ਵੇਚਦੇ ਆ, ਲੈ ਕੇ ਆਉਂਦੇ ਆ, ਉਹਨਾਂ ਦੇ ਪਰਚੇ ਕੱਟੇ ਜਾਣ।
ਕੀ ਕੀ ਕੰਮ ਕਰਦੇ, ਕਿਹੜੇ ਮਹਿਕਮੇ 'ਚ ਕੰਮ ਕਰਦੇ?
ਇਹ ਸਰਕਾਰੀ ਜੋਬ ਕਰਦੇ ਜੀ, ਨਹਿਰੀ ਵਿਭਾਗ 'ਚ।
ਨਹਿਰੀ ਵਿਭਾਗ 'ਚ।
ਹਾਂਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਸਰਪੰਚ ਸਾਹਪੁਰੇ ਤੋਂ।
ਹੁਸ਼ਿਆਰਪੁਰ ਤੋਂ।
ਹਾਂਜੀ।
ਸਰ, ਕੀ ਘਟਨਾ ਹੋਈ ਸੀ ਅੱਜ?
ਇਹ ਆਪਣੇ ਪਿੰਡ ਦਾ ਮੁੰਡਾ ਜੀ ਜੋਰਾਵਰ ਸਿੰਘ, ਸਰਕਾਰੀ ਜੋਬ ਕਰਦੇ ਨੇ ਇਹ।
ਜੀ।
ਇਹ ਕੱਲ੍ਹ ਸ਼ਾਮ ਨੂੰ ਆ ਰਹੇ ਸੀ, ਮੇਰੇ ਕੋਲ ਦੁਕਾਨ 'ਤੇ ਆਏ, ਉਸ ਤੋਂ ਬਾਅਦ ਇਹ ਪਿੰਡ ਚਲੇ ਜਾਂਦੇ ਆ। ਪਿੰਡ ਜਾਂਦੇ ਸੀ, ਅੰਡਰ ਬ੍ਰਿਜ 'ਤੇ ਜਦੋਂ ਨੇੜੇ ਲੰਘਣ ਲੱਗੇ, ਡੋਰ ਇਹਨਾਂ ਦੇ ਗਲ 'ਚ ਫਸ ਗਈ।
ਕਿਹੜਾ ਅੰਡਰ ਬ੍ਰਿਜ ਸੀ ਸਰ ਉਹ?
ਇਹ ਸਮਾਧੀ ਰੋਡ ਵਾਲਾ ਅੰਡਰ ਬ੍ਰਿਜ ਜਿਹੜਾ।